Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਵਾਤਾਵਰਣ ਸੰਬੰਧੀ ਨਿਯਮ ਬਦਲਿਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਜੱਜ ਨੇ ਪੀਟ ਹੈਗਸੇਥ ਦੀ ਅਨੁਸ਼ਾਸਨੀ ਕਾਰਵਾਈ ਦੇ ਉੱਤੇ ਰੋਕ ਲਾ ਦਿੱਤੀ ਹੈ। ਤੀਜਾ ਮਾਮਲਾ ਮਿਨੀਸੋਟਾ ਦੇ ਵਿੱਚ ਜਿਹੜਾ ਆਪਰੇਸ਼ਨ ਮੈਟਰੋ ਸਰਜ ਆ ਉਹ ਸਮਾਪਤ ਹੋ ਗਿਆ। ਇਹ ਗੱਲਬਾਤ ਕਰਨੀ ਹੈ ਕਿ ਨੈਂਸੀ ਗੁਥਰੀ ਮਾਮਲੇ ਦੇ ਵਿੱਚ ਐਫ ਬੀ ਆਈ ਵੱਲੋਂ ਹੋਰ ਜਾਣਕਾਰੀ ਜਾਰੀ ਕੀਤੀ ਗਈ ਹੈ, ਪਤਾ ਉਹਦਾ ਅਜੇ ਤੱਕ ਨਹੀਂ ਲੱਗਾ। ਤੇ ਇੱਕ ਇਸ ਵਾਰੀ ਅਮਰੀਕਾ ਦੇ ਵਿੱਚ ਠੰਡ ਜਿਹੜੀ ਆ ਬਹੁਤ ਜ਼ਿਆਦਾ ਪਈ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਅਮਰੀਕਾ ਦੀ ਨੇ ਜਿਹੜੇ ਦੋ ਹਜ਼ਾਰ ਨੌ ਦਾ ਰੂਲ ਸੀ ਉਹਨੂੰ ਕੈਂਸਲ ਕਰ ਦਿੱਤਾ, ਜਿਹਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਜਿਹੜੀਆਂ ਗ੍ਰੀਨ ਹਾਊਸ ਗੈਸਸ ਨੇ ਕਾਰਬਨ ਡਾਈਆਕਸਾਈਡ ਵਰਗੀਆਂ, ਇਹ ਪਬਲਿਕ ਹੈਲਥ ਦੇ ਲਈ ਖਤਰਨਾਕ ਨੇ। ਇਹ ਬਹੁਤ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ ਅਸਲ ਦੇ ਵਿੱਚ, ਜੋ ਕੁਛ ਇਸ ਵੇਲੇ ਵਾਪਰ ਰਿਹਾ ਸਧਾਰਨ ਬੰਦੇ ਦੀ ਸਮਝ ਦੇ ਵਿੱਚ ਗੱਲ ਨਹੀਂ ਆ ਰਹੀ। ਜਦੋਂ ਜਦੋਂ ਵੀ ਪਾਲਿਸੀ ਬਦਲਦੀ ਆ, ਉਹਦੇ ਵਿੱਚ ਤਬਦੀਲੀਆਂ ਕਈ ਬਹੁਤ ਵੱਡੀਆਂ ਹੁੰਦੀਆਂ। ਅੱਜ ਤੱਕ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਰੌਲਾ ਰਿਹਾ ਪ੍ਰਦੂਸ਼ਣ ਨੂੰ ਲੈ ਕੇ। ਪ੍ਰਦੂਸ਼ਣ ਨੂੰ ਲੈ ਕੇ ਇੱਕ ਗੱਲ ਕਹੀ ਜਾਂਦੀ ਆ ਵੀ ਧਰਤੀ ਦੇ ਵਿੱਚ ਜਿਹੜਾ ਸਾਡਾ ਜਿੰਨਾ ਆਹ ਗੱਡੀਆਂ, ਕਾਰਾਂ, ਮਿੱਲਾਂ, ਫੈਕਟਰੀਆਂ, ਇਹਨਾਂ ਦਾ ਧੂੰਆਂ ਆ, ਇਹਦੇ ਵਿੱਚੋਂ ਕੁਝ ਗੈਸਾਂ ਨਿਕਲਦੀਆਂ ਜਿਹੜੀਆਂ ਖਤਰਨਾਕ ਨੇ, ਉਹਨੂੰ ਗ੍ਰੀਨ ਹਾਊਸ ਗੈਸਸ ਕਹਿੰਦੇ ਆ। ਗ੍ਰੀਨ ਹਾਊਸ ਗੈਸਸ ਇਹ ਕਹਿੰਦੇ ਜਿੱਦਾਂ ਆਪਾਂ ਗ੍ਰੀਨ ਹਾਊਸ ਹੁੰਦਾ ਨਾ, ਉਹਦੇ ਅੰਦਰ ਹੀ ਸਾਰਾ ਕੁਝ ਕੰਟਰੋਲਡ ਐਨਵਾਇਰਮੈਂਟ ਦੇ ਵਿੱਚ ਸਬਜ਼ੀਆਂ ਵਗੈਰਾ ਉਗਾਉਂਦੇ ਆ, ਇੱਦਾਂ ਮਤਲਬ ਇਹ ਗ੍ਰੀਨ ਹਾਊਸ ਬਣ ਗਿਆ ਸਾਰੀ ਧਰਤੀ ਤੇ, ਇਹਦੇ ਅੰਦਰ ਇੰਨੀ ਗਰਮੀ ਪੈਦਾ ਹੋ ਰਹੀ ਹੈ। ਹੁਣ ਇਹਨਾਂ ਨੇ ਕਹਿ ਦਿੱਤਾ, ਈ ਪੀ ਏ ਨੇ ਦੋ ਹਜ਼ਾਰ ਨੌ ਦੇ ਵਿੱਚ ਕਿਹਾ ਸੀ ਵੀ ਇਹ ਖਤਰਨਾਕ ਆ, ਹੁਣ ਇਹ ਕਹਿੰਦੇ ਵੀ ਇਹ ਖਤਰਨਾਕ ਨਹੀਂ ਆ। ਦੋ ਹਜ਼ਾਰ ਨੌ ਦਾ ਜਿਹੜਾ ਰੂਲ ਸੀਗਾ ਉਹਦੇ ਵਿੱਚ ਇਹਨਾਂ ਨੇ ਫਿਰ ਕਲਾਈਮੇਟ ਰੈਗੂਲੇਸ਼ਨ ਲਾਗੂ ਕੀਤੀਆਂ ਸੀ। ਇਸ ਰੂਲ ਕਰਕੇ ਸਰਕਾਰ ਪੋਲਿਊਸ਼ਨ ਨੂੰ ਲਿਮਿਟ ਕਰ ਸਕਦੀ ਸੀ ਕਾਰਾਂ ਦੇ ਵਿੱਚੋਂ, ਪਾਵਰ ਪਲਾਂਟਾਂ ਦੇ ਵਿੱਚੋਂ ਜਾਂ ਫੈਕਟਰੀਆਂ ਦੇ ਵਿੱਚੋਂ। ਮਤਲਬ ਜਦੋਂ ਇੱਕ ਸਰਕਾਰ ਕਹਿੰਦੀ ਆ ਕਿ ਇਹ ਪੋਲਿਊਸ਼ਨ ਖਤਰਨਾਕ ਹੈ, ਇਹਨੂੰ ਆਪਾਂ ਰੋਕਣਾ ਆ, ਉਹ ਨਿਯਮ ਦੇ ਤਹਿਤ ਉਹਨੂੰ ਰੋਕਿਆ ਜਾਂਦਾ। ਦੂਜੀ ਸਰਕਾਰ ਕਹਿੰਦੀ ਵੀ ਨਹੀਂ, ਐਡੀ ਕੋਈ ਗੱਲ ਨਹੀਂ, ਖਤਰਨਾਕ ਨਹੀਂ ਹੈ, ਇਹਨੂੰ ਚੱਲਣ ਦਿਓ, ਅੱਗੇ ਚੱਲ ਕੇ ਦੇਖਾਂਗੇ ਕੀ ਹੁੰਦਾ। ਹੁਣ ਉਹ ਫੈਸਲਾ ਲਿਆ ਗਿਆ, ਉਹ ਜਿਹੜੀਆਂ ਲਿਮਿਟਸ ਨੇ ਹੁਣ ਡਿਸਅਪੀਅਰ ਹੋ ਜਾਣਗੀਆਂ ਜਦੋਂ ਰੂਲ ਹੀ ਨਹੀਂ ਰਿਹਾ। ਜਿਹੜਾ ਜਦੋਂ ਰੂਲ ਨੂੰ ਖਤਮ ਕਰ ਦਿੱਤਾ ਉਹਨੂੰ, ਤਾਂ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਇਹ ਚਾਹੁੰਦੀ ਆ ਕਿ ਲਿਮਿਟ ਐਮਿਸ਼ਨ ਜਿਹੜੀਆਂ ਕਾਰਾਂ ਦੇ ਉੱਤੇ ਆ ਉਹਨੂੰ ਅਰੇਜ਼ ਕਰ ਦਿਓ, ਜਾਂ ਵੱਡੇ ਜਿਹੜੇ ਪੋਲਿਊਸ਼ਨ ਸੋਰਸ ਨੇ। ਅਸਲ ਦੇ ਵਿੱਚ ਕੁਛ ਜਿਹੜੀਆਂ ਸਰਕਾਰਾਂ ਹੁੰਦੀਆਂ ਜਾਂ ਕੁਛ ਪਾਲਿਸੀਜ਼ ਹੁੰਦੀਆਂ, ਹਰ ਇੱਕ ਇਹਨਾਂ ਨੇ ਆਪਣੇ ਤਰੀਕੇ ਨਾਲ ਕੰਮ ਕਰਨਾ ਹੁੰਦਾ। ਕੁਛ ਪਾਲਿਸੀਜ਼ ਇੰਡਸਟਰੀਅਲਿਸਟ ਦੇ ਹੱਕ 'ਚ ਹੁੰਦੀਆਂ ਜਾਂ ਇੰਡਸਟਰੀ ਦੇ, ਕਾਰਾਂ ਦੀ ਇੰਡਸਟਰੀ, ਉਹ ਜਿਹੜੀ ਦੂਜੀ ਇੰਡਸਟਰੀ ਆ ਉਹਦੇ ਹੱਕ 'ਚ ਆ। ਜਿਹੜੇ ਉਹਦੇ ਹੱਕ 'ਚ ਆ ਉਹਨਾਂ ਤੇ ਸਖਤੀ ਘੱਟ ਕਰਨਗੇ, ਉਹ ਕਹਿਣਗੇ ਵੀ ਕੋਈ ਗੱਲ ਨਹੀਂ, ਇਹਦੇ ਨਾਲ ਕੁਛ ਨਹੀਂ ਹੁੰਦਾ, ਚੱਲਣ ਦਿਓ। ਜਿਹੜੀ ਉਹ ਸਰਕਾਰ ਉਹਨਾਂ ਦੇ ਹੱਕ 'ਚ ਨਹੀਂ ਆ, ਉਹ ਸਖਤੀ ਕਰੂਗੀ ਵੀ ਜਲਦੀ ਤੋਂ ਜਲਦੀ ਤੁਸੀਂ ਇਹਨਾਂ ਨੂੰ ਬੰਦ ਕਰੋ, ਸਾਰਾ ਐਮਿਸ਼ਨ ਬੰਦ ਕਰੋ, ਸਾਰਾ ਪ੍ਰਦੂਸ਼ਣ ਬੰਦ ਕਰੋ ਤੇ ਇਲੈਕਟ੍ਰਿਕ ਕਾਰਾਂ ਲੈ ਆਓ।
ਹੁਣ ਉਹ ਪਾਲਿਸੀ ਦਾ ਫਰਕ ਬਹੁਤ ਵੱਡਾ ਆ ਇਹ। ਹੁਣ ਰਾਸ਼ਟਰਪਤੀ ਟਰੰਪ ਨੇ ਇਹਨੂੰ ਹਿਊਜ ਡੀਰੈਗੂਲੇਸ਼ਨ ਕਿਹਾ ਆ ਕਿ ਇਹ ਬਹੁਤ ਵੱਡਾ ਇੱਕ ਹੈਗਾ ਆ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਜਿਹੜਾ ਇਹ ਸਭ ਤੋਂ ਵੱਡਾ ਗਵਰਨਮੈਂਟ ਦਾ ਰੈਗੂਲੇਸ਼ਨ ਅਮਰੀਕਾ ਦੇ ਇਤਿਹਾਸ ਦੇ ਵਿੱਚ ਆ ਜਿਹੜਾ ਹਟਾਇਆ ਗਿਆ ਆ। ਉਹਦੇ ਨਾਲ ਕੀ ਹੋਊਗਾ ਫੈਕਟਰੀਆਂ ਨੂੰ? ਹੁਣ ਇੱਕ ਫੈਕਟਰੀ ਨੂੰ ਤੁਸੀਂ ਇਹ ਕਹਿ ਦਿੰਦੇ ਕਿ ਭਾਈ ਐਗਜ਼ਾਮਪਲ ਵਜੋਂ, ਉਦਾਹਰਨ ਵਜੋਂ ਕਿਸੇ ਇੱਕ ਫੈਕਟਰੀ ਨੂੰ ਤੁਸੀਂ ਕਹਿ ਦਿੰਦੇ ਵੀ ਪ੍ਰਦੂਸ਼ਣ ਜਿਹੜਾ ਤੁਹਾਡੀ ਫੈਕਟਰੀ ਦੇ ਵਿੱਚੋਂ ਪੈਦਾ ਹੋ ਰਿਹਾ ਬਹੁਤ ਜ਼ਿਆਦਾ, ਇਹਨੂੰ ਘਟਾਓ। ਇਹਨੂੰ ਘਟਾਉਣ ਦੇ ਲਈ ਇੰਨੇ ਲੱਖ ਜਾਂ ਇੰਨੇ ਮਿਲੀਅਨ ਡਾਲਰ ਦਾ ਆਹ ਆਹ ਤੁਹਾਨੂੰ ਕੰਮ ਕਰਨਾ ਪਊਗਾ। ਉਹ ਫੈਕਟਰੀ ਦੇ ਸਿਰ ਤੇ ਖਰਚਾ ਪੈ ਗਿਆ, ਉਹਦੀ ਕਾਸਟ ਵੱਧ ਗਈ। ਜਾਂ ਇਦਾਂ ਕਿਹਾ ਜਾ ਸਕਦਾ ਕਿ ਜਿਹੜੀ ਕੰਪਨੀ ਨੂੰ ਕਿ ਤੁਹਾਡੀ ਜਿਹੜੀ ਆ ਕਾਰ ਆ ਗੈਸ ਵਾਲੀ, ਇਹਦੇ ਨਾਲ ਆਹ ਆਹ ਪ੍ਰਦੂਸ਼ਣ ਹੁੰਦਾ, ਤੁਸੀਂ ਇਹ ਸਾਰੇ ਨੂੰ ਹੁਣ ਬੰਦ ਕਰਕੇ ਤੇ ਤੁਸੀਂ ਇਲੈਕਟ੍ਰਿਕ ਵਹੀਕਲ ਬਣਾਓ। ਉਹ ਹੁਣ ਉਹਨਾਂ ਦੇ ਉੱਤੇ ਫਿਰ ਜਿਹੜਾ ਉਹ ਬੋਝ ਪੈ ਗਿਆ। ਇਹਦੇ ਤੋਂ ਬਾਅਦ ਦੂਜੇ ਕੀ ਕਹਿੰਦੇ ਕਿ ਨਹੀਂ, ਅਸੀਂ ਉਹ ਰੈਗੂਲੇਸ਼ਨ ਹਟਾਈ ਜਾਣੇ ਆ, ਜਿੰਨੇ ਚੈੱਕਸ ਨੇ ਉਹਦੇ ਉੱਤੇ ਲੱਗੇ, ਜਿੰਨੀਆਂ ਉਹਨੂੰ ਪਾਬੰਦੀਆਂ ਲੱਗੀਆਂ, ਉਹਨੂੰ ਇੱਕ ਇੱਕ ਕਰਕੇ ਇਹ ਜਿਹੜਾ ਹਟਾਉਣਾ ਸ਼ੁਰੂ ਕਰੀ ਜਾਂਦੇ ਆ। ਤੇ ਜਿਹਦੇ ਵਿੱਚੋਂ ਫਿਰ ਇਹ ਨਿਕਲਦਾ ਆ ਕਿ ਉਹਨਾਂ ਦੇ ਉੱਤੇ ਸਖਤੀ ਘਟ ਜਾਂਦੀ ਆ। ਪਰ ਹੁਣ ਕੰਜ਼ਰਵੇਟਿਵ ਇਹਨੂੰ support ਕਰ ਰਹੇ ਆ। ਉਹ ਇਹ ਕਹਿੰਦੇ ਆ ਕਿ ਜਿਹੜਾ ਕਲਾਈਮੇਟ ਰੂਲਸ ਹੈਗੇ ਆ, ਇਹ ਬਹੁਤ ਮਹਿੰਗੀਆਂ ਪਈਆਂ ਪਾਲਿਸੀ ਸਾਨੂੰ। ਇਲੈਕਟ੍ਰਿਕ ਵਹੀਕਲ ਮੈਂਡੇਟ ਕਰ ਦਿੱਤਾ ਵੀ, ਕਿਉਂਕਿ ਪਹਿਲੀ ਸਰਕਾਰ ਨੇ ਇੱਕ ਸੈੱਟ ਕਰਤਾ ਸੀ ਕਿ ਪੈਂਤੀ ਤੱਕ ਇੰਨੀਆਂ ਕਾਰਾਂ ਇਲੈਕਟ੍ਰਿਕ ਹੀ ਹੋਣਗੀਆਂ, ਇਹਨਾਂ ਨੇ ਚੱਕ ਦਿੱਤਾ, ਹੁਣ ਉਹ ਬਦਲ ਗਿਆ। ਐਨਵਾਇਰਮੈਂਟ ਗਰੁੱਪ ਇਸ ਗੱਲ ਦਾ ਵਿਰੋਧ ਕਰ ਰਹੇ ਆ। ਜਿਹੜੇ ਅਰਥ ਜਸਟਿਸ ਆ ਜਿੱਦਾਂ ਗਰੁੱਪ ਆ, ਉਹ ਕਹਿੰਦੇ ਵੀ ਇਹ ਤਾਂ ਤੁਸੀਂ ਬਹੁਤ ਮਾੜਾ ਕਰ ਦਿੱਤਾ। ਜਾਂ ਜਿਹੜਾ ਅਮਰੀਕਨ ਲੰਗ ਐਸੋਸੀਏਸ਼ਨ ਆ, ਉਹਨੇ ਉਹ ਕਹਿੰਦੇ ਇਹਦੇ ਨਾਲ ਤੁਸੀਂ ਸਾਇੰਸ ਨੂੰ ਇਗਨੋਰ ਕਰਨ ਲੱਗ ਪਏ ਆ, ਵੀ ਜਿਹੜਾ ਹੈਲਥ ਆ, ਲੋਕਾਂ ਦੀ ਸਿਹਤ ਨੂੰ ਰਿਸਕ ਦੇ ਉੱਤੇ ਪਾ ਦਿੱਤਾ ਤੁਸੀਂ ਫੈਕਟਰੀਜ਼ ਨੂੰ ਜਾਂ ਕਾਰਾਂ ਦਾ ਉਹਨਾਂ ਕੰਪਨੀਆਂ ਨੂੰ ਬਚਾਉਣ ਦੇ ਲਈ ਜਾਂ ਉਹਨੂੰ ਕਰਨ ਦੇ ਲਈ। ਹੁਣ ਉਹ ਹੁੰਦਾ ਕੀ ਆ ਕਿ ਉਹਦੇ ਨਾਲ ਇਕਨੋਮੀ ਸਾਰੀ ਜਾਂਦੀ ਲੱਗਦੀ ਆ। ਜਦੋਂ ਤੁਸੀਂ ਸਟ੍ਰਿਕਟ ਕਰੋਗੇ, ਇੰਡਸਟਰੀ ਨੂੰ ਸਟ੍ਰਿਕਟ ਕਰੋਗੇ, ਉਹਦੇ ਤੇ ਸਖਤੀ ਕਰੋਗੇ, ਤਾਂ ਫਿਰ ਨੁਕਸਾਨ ਸਾਰੀ ਇੰਡਸਟਰੀ ਦਾ ਤੇ ਇਕਨੋਮੀ ਦਾ ਉਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਹੁੰਦਾ। ਜਿਹੜੇ ਕਲਾਈਮੇਟ ਸਾਇੰਟਿਸਟ ਨੇ, ਉਹਨਾਂ ਨੇ ਚੇਤਾਵਨੀ ਦਿੱਤੀ ਆ ਕਿ ਅਸਲ ਦਾ ਜਿਹੜਾ ਖਤਰਾ ਆ, ਕਿਉਂਕਿ green house gases global warming ਕਰਦੀਆਂ ਤੇ ਆ ਜਿੰਨੇ ਹਰੀਕੇਨ ਆਉਂਦੇ ਆ, ਜਿੰਨੇ ਆਹ ਵਾਈਲਡ ਫਾਇਰ ਹੁੰਦੀ ਆ, ਜਿੰਨੇ ਹੜ੍ਹ ਆਉਂਦੇ ਆ, ਜਿੰਨੇ ਆਪਣੇ ਆਹ ਹੀਟ ਵੇਵਸ ਬਣਦੀਆਂ ਆ, ਜਿੰਨਾ ਸਮੁੰਦਰ ਦਾ ਲੈਵਲ ਉੱਚਾ ਜਾ ਰਿਹਾ, ਉਹ ਸਾਰਾ ਕੁਝ ਇਹਦੇ ਕਰਕੇ ਹੋ ਰਿਹਾ। ਇਸ਼ੂ ਇਹ ਆ ਕਿ ਹੁਣ ਇਹਨੇ ਮਾਮਲੇ ਨੇ ਅਦਾਲਤ 'ਚ ਚਲੇ ਜਾਣਾ। ਜਿਹੜੇ ਉਹ ਐਨਵਾਇਰਮੈਂਟਲ ਗਰੁੱਪ ਨੇ, ਉਹ ਪਲਾਨ ਕਰ ਰਿਹਾ ਕਿ ਇਹਨੂੰ ਕੋਰਟ ਦੇ ਵਿੱਚ ਸੂ ਕੀਤਾ ਜਾਵੇ ਤੇ ਉਹ ਹੁਣ ਜਿਹੜਾ ਇਹਦੇ ਡਿਸੀਜਨ ਨੂੰ ਇਹਦੇ ਬਾਰੇ ਫੈਸਲਾ ਹੋਊਗਾ ਵੀ ਇਹ ਕੀ ਹੈ। ਸੁਪਰੀਮ ਕੋਰਟ ਦੀ ਬੈਕਗ੍ਰਾਉਂਡ ਇਹ ਆ ਕਿ ਦੋ ਹਜ਼ਾਰ ਸੱਤ ਦੇ ਵਿੱਚ ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਜਿਹੜਾ ਐਨਵਾਇਰਮੈਂਟਲ ਪ੍ਰੋਟੈਕਸ਼ਨ ਏਜੰਸੀ ਆ, ਉਹ ਗ੍ਰੀਨ ਹਾਊਸ ਗੈਸਸ ਨੂੰ ਰੈਗੂਲੇਟ ਕਰ ਸਕਦੀ ਆ ਜਿਹੜਾ ਕਲੀਨ ਏਅਰ ਐਕਟ ਦੇ ਥੱਲੇ। ਸੋ ਹੁਣ ਉਹ ਜਿਹੜਾ ਇੱਕ ਇਹ ਹੈਗਾ ਆ ਨਵਾਂ ਡਿਸੀਜਨ ਆ ਜਿਹੜਾ, ਇਹ ਉਸ ਆਈਡੀਆ ਨੂੰ ਵੀ ਚੈਲੰਜ ਕਰਦਾ ਹੈ। ਔਰ ਲੌਂਗ ਟਰਮ ਇੰਪੈਕਟ ਇਹਦਾ ਇਹ ਆ ਕਿ ਜੇ ਕੋਰਟ ਈ ਪੀ ਏ ਨੂੰ support ਕਰ ਦਿੰਦੀ ਆ, ਤਾਂ ਭਵਿੱਖ ਦੇ ਵਿੱਚ ਜਿਹੜੀਆਂ ਸਰਕਾਰਾਂ ਹੋਣਗੀਆਂ, ਉਹ ਇਹਨੂੰ ਰੈਗੂਲੇਟ ਕਾਰਬਨ ਡਾਈਆਕਸਾਈਡ ਨੂੰ ਨਹੀਂ ਕਰ ਸਕਣਗੀਆਂ। ਸੋ ਇੱਕ ਵੱਡਾ ਮੁੱਦਾ ਜਿਹੜਾ ਲੱਗਦਾ ਕਿਤੇ ਨਾ ਕਿਤੇ ਸਾਇੰਟੀਫਿਕ ਆ ਵੀ ਇਹਦੇ ਵਿੱਚ ਕੀ ਹੋ ਸਕਦਾ। ਵਿਗਿਆਨੀ ਜਦੋਂ ਕਹਿੰਦੇ ਆ ਇਹ ਗੈਸਾਂ ਖਤਰਨਾਕ ਆ ਤਾਂ ਖਤਰਨਾਕ ਆ, ਉਹਨੂੰ ਬੰਦ ਕਰ ਦਿਓ।
ਪਰ ਇਹ ਉਸੇ ਤਰ੍ਹਾਂ ਹੀ ਆ ਜਿਸ ਤਰੀਕੇ ਦੇ ਨਾਲ ਵੈਕਸੀਨ ਦੇ ਉੱਤੇ ਰੌਲਾ ਹੈ। ਸਾਇੰਟਿਸਟ ਕਹਿੰਦੇ ਵੀ ਵੈਕਸੀਨ ਠੀਕ ਆ, ਕੁਝ ਸਾਇੰਟਿਸਟ ਕਹਿੰਦੇ ਨਹੀਂ ਠੀਕ। ਅਮਰੀਕਾ ਦੇ ਸਭ ਤੋਂ ਵੱਡੇ ਸਿਹਤ ਅਧਿਕਾਰੀ ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਆ, ਉਹ ਕਹਿੰਦੇ ਵੀ ਵੈਕਸੀਨ ਉਨੀ ਜ਼ਿਆਦਾ ਠੀਕ ਨਹੀਂ ਹੈ, ਉਨੀ ਜ਼ਿਆਦਾ support 'ਚ ਨਹੀਂ ਹੈ। ਇਸੇ ਤਰੀਕੇ ਨਾਲ ਜਿਵੇਂ ਕੋਵਿਡ ਸੀਗਾ, ਕੋਵਿਡ ਵੇਲੇ ਬੜਾ ਇਸ ਗੱਲ ਦੇ ਉੱਤੇ ਕੰਟਰੋਵਰਸੀ ਸੀਗੀ ਕਿ ਕਿਹੜੀ ਇੰਡਸਟਰੀ ਬੰਦ ਕਰਨੀ ਚਾਹੀਦੀ ਹੈ ਜਾਂ ਕਿੱਥੇ ਕਿੱਥੇ ਲੋਕਡਾਊਨ ਕਰ ਦੇਣਾ ਚਾਹੀਦਾ ਜਾਂ ਕਿੱਥੇ ਖੋਲ੍ਹ ਦੇਣਾ ਚਾਹੀਦਾ। ਹਾਲਾਂਕਿ ਉਹ ਸਾਇੰਸ ਦੇ ਡਿਸੀਜਨ ਸੀ, ਪਰ ਉਹਦੇ ਅਲਟੀਮੇਟਲੀ ਪਿੱਛੇ ਪੋਲਿਟਿਕਸ ਸੀਗੀ। ਐਸੇ ਤਰੀਕੇ ਦੇ ਨਾਲ ਹੁਣ ਇਹ ਵੀ ਇੱਕ ਬਹੁਤ ਵੱਡਾ ਜਿਹੜਾ ਇਹਦੇ ਉੱਤੇ ਸਟੈਪ ਲਿਆ ਗਿਆ, ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਭਾਵ ਦੇਖਣਾ ਹੋਏਗਾ। ਅਗਲੀ ਗੱਲਬਾਤ ਆ ਕਿ ਜੇ ਜੱਜ ਨੇ ਪੈਂਟਾਗਨ ਦੇ ਐਕਸ਼ਨਸ ਨੂੰ ਜਿਹੜਾ ਰੋਕ ਦਿੱਤਾ, ਡਿਫੈਂਸ ਡਿਪਾਰਟਮੈਂਟ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜੇ ਸੈਨੇਟਰ ਮਾਰਕ ਕੈਲੀ ਆ, ਉਹਨਾਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਨਹੀਂ ਕਰ ਸਕਦੇ। ਕੈਲੀ ਨੇ ਇੱਕ ਵੀਡੀਓ ਪੋਸਟ ਕੀਤੀ ਸੀ ਜਿਹਦੇ ਬਾਰੇ ਆਪਾਂ ਬਾਰ-ਬਾਰ ਜ਼ਿਕਰ ਕੀਤਾ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਮਿਲਟਰੀ ਮੈਂਬਰ ਆ ਉਹ ਆਪਣੇ ਸੁਪੀਰੀਅਰ ਦੇ ਜਿਹੜੇ ਸੀਨੀਅਰ ਨੇ ਉਹਨਾਂ ਦੇ ਗੈਰ ਕਾਨੂੰਨੀ ਹੁਕਮਾਂ ਨੂੰ ਨਾ ਕਰ ਸਕਦੇ ਆ। ਸਰਕਾਰ ਨੇ ਕਿਹਾ ਸੀ ਕਿ ਜਿਹੜੀ ਗਵਰਨਮੈਂਟ ਆ, ਉਹਨਾਂ ਨੇ ਕਿਹਾ ਕਿ ਨੇ ਮਿਸਕੰਡਕਟ ਕੀਤਾ। ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਕਿਹਾ ਕਿ ਕੈਲੀ ਨੇ ਜਿਹੜਾ ਇਹ ਇਨਕਰੇਜ ਕੀਤਾ ਆ ਆਪਣੇ ਡਿਸਓਬੀਡੀਐਂਸ ਨੂੰ ਕਿ ਇਹ ਹੁਕਮਾਂ ਦੀ ਹੁਕਮ ਅਦੂਲੀ ਕਰਨ ਨੂੰ ਪ੍ਰੇਰ ਕਰ ਪ੍ਰੇਰ ਰਹੇ ਆ, ਤੇ ਉਹਨਾਂ ਨੂੰ ਉਹਨਾਂ ਨੇ ਮਤਲਬ ਸਜ਼ਾ ਦੇਣ ਦੀ ਜਿਹੜੀ ਗੱਲਬਾਤ ਕੀਤੀ ਸੀ ਕਿ ਇਹਨਾਂ ਨੂੰ ਪਨਿਸ਼ ਕਰਨਾ ਚਾਹੀਦਾ ਜਾਂ ਇਹਨਾਂ ਨੂੰ ਕੁਛ ਨਾ ਕੁਛ ਕੀਤਾ ਜਾਣਾ ਚਾਹੀਦਾ। ਹੁਣ ਜੋ ਹੋਣਾ ਸੀ ਉਹ ਇਹ ਸੀ ਕਿ ਕੈਲੀ ਨੂੰ ਡਿਮੋਟ ਕੀਤਾ ਜਾ ਸਕਦਾ ਸੀ ਉਹਦੇ ਰੈਂਕ ਦੇ ਵਿੱਚੋਂ, ਤੇ ਇਹਦੇ ਨਾਲ ਉਹਦੀ ਮਿਲਟਰੀ ਦੀ ਜਿਹੜੀ ਰਿਟਾਇਰਮੈਂਟ ਪੇ ਆ ਉਹ ਕਿਸੇ ਤਰ੍ਹਾਂ ਜਾਂਦੀ ਲੱਗ ਸਕਦੀ ਸੀ ਜਾਂ ਉਹਦਾ ਇੱਕ ਹਿੱਸਾ ਜਾਂਦਾ ਲੱਗ ਸਕਦਾ ਸੀ। ਉਹਦਾ ਡੀਮੋਟ ਕਰਨ ਦਾ ਡੀਮੋਟ ਕਰਨ ਦਾ ਮਤਲਬ ਇਹ ਆ ਕਿ ਜਦੋਂ ਰਿਟਾਇਰ ਹੋ ਜਾਂਦਾ ਫੌਜ ਦੇ ਵਿੱਚੋਂ ਆਦਮੀ ਅਮਰੀਕਾ ਦੇ ਵਿੱਚ, ਉਹਦੇ ਤੇ ਨਿਯਮ ਇਹ ਆ ਫਿਰ ਵੀ ਉਹ ਰੈਂਕ ਉਹੀ ਰਹਿੰਦਾ ਉਹਦਾ ਜਿੱਦਾਂ ਨੌਕਰੀ ਵੇਲੇ ਹੁੰਦਾ, ਤੇ ਜਿੱਦਾਂ ਨੌਕਰੀ ਵੇਲੇ ਉਹਨੂੰ ਕੱਢਿਆ ਜਾ ਸਕਦਾ ਜਾਂ ਉਹਨੂੰ ਡਿਮੋਟ ਕੀਤਾ ਜਾ ਸਕਦਾ ਵੀ ਉਹਦੀ ਤਰੱਕੀ ਪਿੱਛੇ ਨੂੰ ਕੀਤੀ ਜਾ ਸਕਦੀ ਆ, ਰਿਟਾਇਰਮੈਂਟ ਤੋਂ ਬਾਅਦ ਵੀ ਉਹਨੂੰ ਐਸੇ ਤਰ੍ਹਾਂ ਹੀ ਕੀਤਾ ਜਾਂਦਾ ਵੀ ਇਹ ਰਿਟਾਇਰ ਹੋਏ ਆ ਜੇ ਇਸ ਅਹੁਦੇ ਦੇ ਉੱਤੋਂ, ਜੇ ਇਸ ਰੈਂਕ ਦੇ ਉੱਤੋਂ ਇਹ ਜੇ ਇਹਨਾਂ ਦੇ ਖਿਲਾਫ ਅਨੁਸ਼ਾਸਨੀ ਕਾਰਵਾਈ ਹੋ ਗਈ ਕੈਲੀ ਦੇ ਖਿਲਾਫ, ਤਾਂ ਇਹਨਾਂ ਦਾ ਰੈਂਕ ਘਟਾ ਦੇਣਾ, ਤਾਂ ਉਸ ਹਿਸਾਬ ਨਾਲ ਉਹਨਾਂ ਦੀ ਪੈਨਸ਼ਨ ਘਟ ਜਾਂਦੀ ਹੈ। ਇਹ ਫੈਸਲਾ ਬਹੁਤ ਵੱਡਾ ਹੋਣਾ ਸੀ। ਜੱਜ ਨੇ ਹੁਣ ਇਸ ਗੱਲ ਤੋਂ ਰੋਕ ਦਿੱਤੀ ਹੈ ਕਿ ਤੁਸੀਂ ਇੱਦਾਂ ਨਹੀਂ ਕਰ ਸਕਦੇ, ਇਹ ਫ੍ਰੀ ਸਪੀਚ ਦਾ ਮਾਮਲਾ ਆ। ਰਿਚਰਡ ਜੇ ਲਿਓਨ ਨੇ ਕਿਹਾ ਆ ਕਿ ਜਿਹੜੀ ਇਹ ਉਹਦੀ ਫਸਟ ਅਮੈਂਡਮੈਂਟ ਜਾਣੀ ਫ੍ਰੀ ਸਪੀਚ ਦਾ ਰਾਈਟ ਆ, ਉਹਦੇ ਇਹ ਉਲਟ ਆ। ਜਿਹੜੇ ਰਿਟਾਇਰਡ ਮਿਲਟਰੀ ਮੈਂਬਰ, ਜਿੱਦਾਂ ਪਹਿਲਾਂ ਦੱਸਿਆ ਕਿ ਸਟਿਲ ਉਹਨਾਂ ਦੇ ਉੱਤੇ ਜਿਹੜੇ ਜਿੰਨੇ ਕਿਸੇ ਐਕਟਿਵ ਡਿਊਟੀ ਟਰੂਪਸ ਦੇ ਉੱਤੇ ਜਿਹੜੇ ਫੌਜ ਦੇ ਵਿੱਚ ਕੰਮ ਕਰ ਰਹੇ ਵਿਅਕਤੀ ਦੇ ਉੱਤੇ ਨਿਯਮ ਲਾਗੂ ਹੁੰਦੇ ਆ, ਜਿਹੜੇ ਉਸੇ ਉਹ ਜਿਹੜੇ ਆ ਇਸ ਤਰੀਕੇ ਨਾਲ ਤੁਸੀਂ ਨਹੀਂ ਕਰ ਸਕਦੇ, ਉਹਨੂੰ ਇਹਨਾਂ ਨੇ ਰੋਕਿਆ ਆ ਇਸ ਚੀਜ਼ ਨੂੰ।
ਜਿਹੜੇ ਮਿਲਟਰੀ ਮੈਂਬਰਸ, ਉਹਨਾਂ ਕੋਲੇ ਰਾਈਟਸ ਤਾਂ ਹੁੰਦੇ ਆ। ਜੱਜ ਨੇ ਇਹ ਵੀ ਕਿਹਾ ਆ ਕਿ ਸਪੀਚ ਜਿਹੜੀ ਹੈਗੀ ਆ, ਉਹ ਇਸ ਜਿਹੜੀ ਇਸ ਚੀਜ਼ ਨੂੰ ਆ ਉਸ ਤਰੀਕੇ ਨਾਲ ਲਾਗੂ ਨਹੀਂ ਕੀਤਾ ਜਾ ਸਕਦਾ ਕਿ ਜਿਹੜੀ ਸਪੀਚ ਲਿਮਟ ਆ ਉਹਨੂੰ ਤੁਸੀਂ ਐਕਟਿਵ ਜਿਹੜਾ ਡਿਊਟੀ ਟਰੂਪਸ ਆ ਉਹਦੇ ਤੇ ਲਾਗੂ ਕਰ ਸਕਦੇ ਆ, ਭਾਵੇਂ ਰਿਟਾਇਰ ਬੰਦੇ ਦਾ ਰੈਂਕ ਥੱਲੇ ਕੀਤਾ ਜਾ ਸਕਦਾ, ਪਰ ਇਹ ਨਿਯਮ ਉਨੀ ਸਖਤੀ ਨਾਲ ਉਹਦੇ ਤੇ ਲਾਗੂ ਨਹੀਂ ਕੀਤੇ ਜਾ ਸਕਦੇ। ਇਹ ਕਹਿ ਕੇ ਉਹਨਾਂ ਨੇ ਇਸ ਗੱਲ ਤੋਂ ਨਾ ਕਰ ਦਿੱਤੀ ਕਿ ਇਹ ਸਾਰੀ ਕਾਰਵਾਈ ਇਹਨਾਂ ਦੇ ਖਿਲਾਫ ਨਹੀਂ ਹੋ ਸਕਦੀ। ਉਹ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਸੀ ਕਿ ਗ੍ਰੈਂਡ ਜਿਊਰੀ ਨੇ ਇਹਨਾਂ ਨੂੰ ਚਾਰਜ ਨਹੀਂ ਸੀ ਕੀਤਾ। ਫੈਡਰਲ ਗ੍ਰੈਂਡ ਜਿਊਰੀ ਨੇ ਰਿਫਿਊਜ਼ ਕਰ ਦਿੱਤਾ ਸੀ ਇੰਡਾਈਟਮੈਂਟ ਤੋਂ, ਇਹਨਾਂ ਨੂੰ ਚਾਰਜ ਕਰਨ ਤੋਂ, ਕੈਲੀ ਨੂੰ ਤੇ ਜਿਹੜੇ ਦੂਜੇ ਲਾਅ ਮੇਕਰ ਸੀਗੇ ਉਹਨਾਂ ਨੂੰ। ਸੋ ਡਿਬੇਟ ਹੁਣ ਜਿਹੜਾ ਆ ਇਹ ਗੈਰ ਕਾਨੂੰਨੀ ਹੁਕਮਾਂ ਬਾਰੇ ਆ। ਮਿਲਟਰੀ ਦਾ ਕਾਨੂੰਨ ਇਹ ਕਹਿੰਦਾ ਆ ਕਿ ਜਿਹੜਾ ਸੋਲਜਰ ਆ ਉਹਨੂੰ ਹੁਕਮ ਨੂੰ ਮੰਨਣਾ ਪਊਗਾ, ਐਕਸੈਪਟ ਜੇ ਕੋਈ ਕਲੀਅਰਲੀ ਮਤਲਬ ਇਹ ਇਲੀਗਲ ਚੀਜ਼ ਆ ਉਹਨੂੰ ਛੱਡ ਕੇ। ਹੁਣ ਟਰੰਪ ਐਡਮਿਨਿਸਟ੍ਰੇਸ਼ਨ ਇਹਦੀ ਅਪੀਲ ਕਰਨਗੇ, ਉਹਦੇ ਤੋਂ ਅੱਗੇ ਕੋਈ ਫੈਸਲਾ ਆਊਗਾ। ਸੋ ਇਹਦਾ ਵੱਡਾ ਇੰਪੈਕਟ ਜਿਹੜਾ ਆ ਉਹ ਇਸ ਸਾਰੇ ਸਿਸਟਮ ਦੇ ਉੱਤੇ ਜ਼ਰੂਰ ਪਊਗਾ। ਅਗਲੀ ਗੱਲਬਾਤ ਆਪਰੇਸ਼ਨ ਮੈਟਰੋ ਸਰਜ ਬਾਰੇ ਆ। ਪਿਛਲੇ ਸਮੇਂ ਦੇ ਵਿੱਚ ਬਹੁਤ ਚਰਚਾ ਦੇ ਵਿੱਚ ਰਿਹਾ ਇਹ ਆਪਰੇਸ਼ਨ ਮੈਟਰੋ ਸਰਜ। ਟੌਮ ਹੋਮਨ ਜਿਹੜੇ ਉਹਨਾਂ ਦੇ ਬਾਰਡਰ ਅਫੀਸ਼ੀਅਲ ਆ ਰਾਸ਼ਟਰਪਤੀ ਟਰੰਪ ਦੇ, ਉਹਨਾਂ ਨੂੰ ਅਨਾਉਂਸਮੈਂਟ ਕੀਤੀ ਆ ਕਿ ਜਿਹੜਾ ਬਹੁਤ ਵੱਡਾ ਇਮੀਗ੍ਰੇਸ਼ਨ ਆਪਰੇਸ਼ਨ ਮਿਨੀਸੋਟਾ ਦੇ ਵਿੱਚ ਖਤਮ ਕਰ ਦਿੱਤਾ ਗਿਆ। ਇਹ ਸਭ ਤੋਂ ਵੱਡਾ ਇਮੀਗ੍ਰੇਸ਼ਨ ਕ੍ਰੈਕਡਾਊਨ ਸੀਗਾ ਹੁਣ ਤੱਕ ਦਾ। ਹਜ਼ਾਰਾਂ ਹੀ ਜਿਹੜੇ ਫੈਡਰਲ ਅਫੀਸ਼ੀਅਲਸ ਆ ਉਹਨਾਂ ਨੂੰ ਵਾਪ ਜਿਹੜੇ ਦੋ ਸ਼ਹਿਰਾਂ ਦੇ ਵਿੱਚ ਭੇਜਿਆ ਗਿਆ ਸੀ ਖਾਸ ਤੌਰ ਦੇ ਉੱਤੇ ਇਮੀਗ੍ਰੈਂਟਸ ਨੂੰ ਅਰੈਸਟ ਕਰਨ ਦੇ ਲਈ। ਇਹਦੇ ਤੋਂ ਬਾਅਦ ਮਾਸ ਪ੍ਰੋਟੈਸਟ ਹੋਏ, ਲੋਕਾਂ ਨੇ ਵਿਰੋਧ ਕੀਤੇ, ਬਹੁਤ ਸਾਰੇ ਜਿਹੜੇ ਲੋਕਲ ਰੈਜ਼ੀਡੈਂਟ ਸੀਗੇ ਉਹਨਾਂ ਨੇ ਪ੍ਰੋਟੈਸਟ ਕੀਤੇ, ਸਟਰੀਟਸ ਦੇ ਉੱਤੇ ਆ ਗਏ। ਜਿਹੜੇ ਆਫੀਸਰਸ ਆ ਉਹਨਾਂ ਨੂੰ ਕਿਹਾ ਵੀ ਇਹ ਗ੍ਰਿਫਤਾਰ ਕਰ ਰਹੇ ਆ, ਨਾ ਸਿਰਫ ਕ੍ਰਿਮੀਨਲ ਨੂੰ ਸਗੋਂ ਆਮ ਵਰਕਰਸ ਨੂੰ, ਫੈਮਿਲੀ ਨੂੰ ਤੇ ਈਵਨ ਜਿਹੜੇ ਯੂ ਐਸ ਸਿਟੀਜ਼ਨ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ। ਦੋ ਅਮਰੀਕਾ ਦੇ ਸਿਟੀਜ਼ਨਸ ਦੀ ਮੌਤ ਹੋ ਗਈ ਸੀ। ਇਹ ਸਾਰੇ ਕੁਝ ਜਿਹੜੇ ਕਲੈਸ਼ ਹੋਏ ਇਹਨਾਂ ਦੇ ਵਿਚਕਾਰ ਪ੍ਰੋਟੈਸਟਰ, ਆਫੀਸਰਸ, ਪੁਲਿਸ, ਇਹ ਸਾਰਾ ਕੁਝ, ਰੀਨ ਗੁੱਡ ਤੇ ਐਲੈਕਸ ਪ੍ਰੈਟੀ, ਇਹ ਦੋ ਜਣਿਆਂ ਦੀ ਇਹਦੇ ਵਿੱਚ ਮੌਤ ਹੋ ਗਈ। ਸਟੇਟ ਲੀਡਰ ਇਹਨਾਂ ਨੇ ਸਟਰੋਂਗਲੀ ਅਪੋਜ਼ ਕੀਤਾ ਇਹ ਸਾਰੇ ਕੁਝ ਦਾ ਆਪਰੇਸ਼ਨ ਮਿਨੀਸੋਟਾ ਦੇ ਵਿੱਚ। ਅਟਾਰਨੀ ਜਨਰਲ ਕੀਥ ਐਲੀਸਨ ਨੇ ਕਿਹਾ ਸੀ ਕਿ ਇਹ ਇੱਕ ਵਾਰ ਆ ਮਿਨੀਸੋਟਾ ਦੇ ਉੱਤੇ ਤੇ ਬਲੇਮ ਕੀਤਾ ਸੀ ਕਿ ਇਹ ਅਸਲ ਦੇ ਵਿੱਚ ਜਿਹੜੀ ਵਾਇਲੈਂਸ ਤੇ ਜਿਹੜਾ ਇਕਨੋਮਿਕ ਡੈਮੇਜ ਆ ਉਹ ਕਰੂਗੀ। ਸੋ ਹੁਣ ਆਖਰਕਾਰ ਕਿਉਂਕਿ ਬਹੁਤ ਲਗਾਤਾਰ ਕਈ ਦਿਨ ਆਪਾਂ ਮਿਨੀਆਪੋਲਿਸ ਦੀਆਂ ਖਬਰਾਂ ਕਰਦੇ ਰਹੇ ਹਾਂ ਪਿੱਛੇ ਜਿਹੇ, ਤਾਂ ਹੁਣ ਉਹ ਆਪਰੇਸ਼ਨ ਦਾ ਮਿਲੀਅਨ ਕਈ ਮਿਲੀਅਨ ਡਾਲਰ ਦਾ ਖਰਚਾ। ਲੋਕਲ ਅਫੀਸ਼ੀਅਲ ਇਹ ਕਹਿ ਰਿਹਾ ਕਿ ਐਮਰਜੈਂਸੀ ਸਰਵਿਸਿਜ਼ ਜਿਹੜੀ ਆ, ਪੁਲਿਸ ਓਵਰਟਾਈਮ, ਸਕੂਲਾਂ ਦਾ ਬੰਦ ਹੋਣਾ, ਬਿਜ਼ਨਸ ਦਾ ਜਿੰਨਾ ਨੁਕਸਾਨ ਹੋਇਆ, ਇਹਦੇ ਨਾਲ ਸਟੇਟ ਨੂੰ ਤੇ ਸਿਟੀ ਨੂੰ ਕਈ ਮਿਲੀਅਨ ਡਾਲਰ ਜਿਹੜਾ ਉਹ ਪਿਆ ਆ। ਫੈਡਰਲ ਅਫੀਸ਼ੀਅਲ ਇਹ ਕਹਿੰਦੇ ਆ ਕਿ ਇਹਨਾਂ ਨੇ ਚਾਰ ਹਜ਼ਾਰ ਪਲੱਸ ਅਰੈਸਟ ਕੀਤੀਆਂ ਆ, ਵੀ ਆਪਰੇਸ਼ਨ ਦੇ ਵਿੱਚ ਬਹੁਤ ਖਤਰਨਾਕ ਕ੍ਰਿਮੀਨਲਸ ਨੂੰ ਟਾਰਗੇਟ ਕੀਤਾ ਗਿਆ, ਪਰ ਡੀ ਐਚ ਐਸ ਕਹਿੰਦੀ ਆ ਕਿ ਇਹਨਾਂ ਦੀਆਂ ਫੁੱਲ ਡਿਟੇਲਸ ਅਸੀਂ ਰਿਲੀਜ਼ ਨਹੀਂ ਕਰਨੀਆਂ। ਸੋ ਜਿਹੜੀ ਡਿਸਐਗਰੀਮੈਂਟ ਸੀ ਕੋਆਪਰੇਸ਼ਨ ਦੇ ਮਾਮਲੇ ਵਿੱਚ ਸੀਗਾ, ਇਹ ਸਰਜ ਇਸ ਤਰੀਕੇ ਨਾਲ ਖਤਮ ਹੋਇਆ ਕਿ ਜਿਹੜੀਆਂ ਇਹ ਸਾਰੇ ਆਪਰੇਸ਼ਨ ਸਰਜ ਜਿਹੜਾ ਸੀਗਾ, ਕਿਉਂਕਿ ਲੋਕਲ ਜੇਲ੍ਹਾਂ ਜਿਹੜੀਆਂ ਸੀ ਇਹ ਹੁਣ ਸਹਿਮਤ ਹੋ ਗਈਆਂ ਆਈਸ ਦੇ ਨਾਲ ਕੰਮ ਕਰਨ ਦੇ ਲਈ, ਜ਼ਿਆਦਾ ਸਹਿਮਤ ਹੋ ਗਈਆਂ। ਜਿਹੜੇ ਲੋਕਲ ਅਫੀਸ਼ੀਅਲਸ ਕਹਿੰਦੇ ਆ ਕਿ ਇਹਨਾਂ ਦੀਆਂ ਪਾਲਿਸੀਜ਼ ਜਿਹੜੀਆਂ ਉਹ ਨਹੀਂ ਬਦਲੀਆਂ। ਹੁਣ ਪ੍ਰੋਟੈਸਟਰ ਜਿਹੜੇ ਸਿਵਲ ਰਾਈਟਸ ਕੰਸਰਨ ਵੀ ਰੇਜ਼ ਹੋਏ ਆ, ਹੋਰ ਵੀ ਬਹੁਤ ਸਾਰੇ ਮਾਮਲੇ ਸਾਹਮਣੇ ਆਏ ਆ। ਤੇ ਇਮੀਗ੍ਰੇਸ਼ਨ ਐਨਫੋਰਸਮੈਂਟ, ਇਹ ਭਾਵੇਂ ਜਿਹੜਾ ਆਪਰੇਸ਼ਨ ਇਹ ਬੰਦ ਕਰ ਦਿੱਤਾ ਗਿਆ, ਪਰ ਇਹਦਾ ਮਤਲਬ ਇਹ ਨਹੀਂ ਕਿ ਇਮੀਗ੍ਰੇਸ਼ਨ ਐਨਫੋਰਸਮੈਂਟ ਖਤਮ ਹੋ ਗਈ ਜਾਂ ਉਹਨੂੰ ਘਟਾ ਦਿੱਤਾ, ਉਹ ਉਸੇ ਤਰ੍ਹਾਂ ਜਾਰੀ ਰਹਿਣੀ ਹੈ ਤੇ ਉਹਦੇ ਤਹਿਤ ਕਾਰਵਾਈ ਹੁੰਦੀ ਰਹੂਗੀ, ਪਰ ਇਹ ਜਿਹੜੇ ਵੱਡਾ ਇੱਕ ਆਪਰੇਸ਼ਨ ਸੀਗਾ ਇਹ ਖਤਮ ਕਰ ਦਿੱਤਾ ਗਿਆ। ਅਗਲੀ ਗੱਲਬਾਤ ਜਿਹੜੀ ਕਾਫੀ ਦਿਨਾਂ ਤੋਂ ਆਪਾਂ ਤੁਹਾਡੇ ਨਾਲ ਕਰ ਰਹੇ ਹਾਂ ਕਿ ਚੁਰਾਸੀ ਸਾਲਾ ਨੈਂਸੀ ਗੁਥਰੀ, ਜਿਹਨੂੰ ਕਿਡਨੈਪ ਕੀਤਾ ਗਿਆ, ਉਹਦੀਆਂ ਸਸਪੈਕਟ ਦੀਆਂ, ਜਿਹਨੇ ਉਹਨੂੰ ਕਿਡਨੈਪ ਕੀਤਾ, ਅੱਜ ਐਫ ਬੀ ਆਈ ਨੇ ਉਹਦੀਆਂ ਕੁਝ ਹੋਰ ਡਿਟੇਲਸ ਸਾਂਝੀਆਂ ਕੀਤੀਆਂ। ਜਿਹੜੀ ਉਹਦੀ ਡਿਸਕ੍ਰਿਪਸ਼ਨ ਦੱਸੀ ਗਈ ਆ ਕਿ ਇਸ ਵਿਅਕਤੀ ਦਾ ਕੱਦ ਪੰਜ ਫੁੱਟ ਨੌ, ਪੰਜ ਫੁੱਟ ਦਸ ਇੰਚ ਦੇ ਵਿੱਚ ਨੇੜੇ ਤੇੜੇ ਆ, ਐਵਰੇਜ ਬਿਲਡ ਆ ਤੇ ਇਹਨੂੰ black Ozark trail hiker pack, ਇਹ ਜਿਹੜਾ ਬੈਕ ਪੈਕ ਸੀਗਾ ਇਹਨੇ ਪਾਇਆ ਸੀ, ਵੀ ਜੇ ਕਿਸੇ ਨੂੰ ਇਹਦੇ ਬਾਰੇ ਪਤਾ ਹੋਵੇ ਤਾਂ ਉਹ ਜ਼ਰੂਰ ਦੱਸੇ। ਜਿਹੜਾ ਡੋਰਬੈਲ ਕੈਮਰਾ ਸੀਗਾ ਉਹਦੇ ਵਿੱਚੋਂ ਐਵੀਡੈਂਸ ਮਿਲਿਆ। ਵੀਡੀਓ ਨੈਂਸੀ ਦੇ ਡੋਰਬੈਲ ਕੈਮਰੇ ਦੇ ਵਿੱਚੋਂ ਦੱਸਦੀ ਆ ਕਿ ਜਿਹੜਾ ਮਾਸਕ ਪਾਈ ਵਿਅਕਤੀ ਤੇ ਉਹਦੇ ਗਲਵਜ਼ ਪਾਏ ਆ ਤੇ ਉਹਨੇ ਵੈਪਨ ਲਿਆ ਆ। ਕੈਮਰਾ ਜਿਹੜਾ ਟੈਂਪਰਡ ਕੀਤਾ ਗਿਆ। ਇਨਵੈਸਟੀਗੇਸ਼ਨ ਇਹ ਕਹਿੰਦੀ ਆ ਕਿ ਜਿਹੜਾ ਇਹ ਸਸਪੈਕਟ ਆ ਇਹ ਡਿਸਕਨੈਕਟਡ ਸੀਗਾ ਡੋਰਬੈਲ ਕੈਮਰਾ ਦੇ ਨਾਲ ਜਦੋਂ ਇਹ ਜਿਹੜਾ ਇਨਸੀਡੈਂਟ ਹੋਇਆ ਇਸ ਇਨਸੀਡੈਂਟ ਦੇ ਦੌਰਾਨ, ਸੋ ਉਹਨੂੰ ਮਤਲਬ ਟੈਂਪਰਡ ਕੀਤਾ ਗਿਆ ਸੀ, ਜਿਹੜਾ ਉਹਨੇ ਆ ਪਹਿਲਾਂ ਹੀ ਡਿਸਕਨੈਕਟ ਕਰ ਦਿੱਤਾ ਸੀ, ਪਰ ਫਿਰ ਵੀ ਉਹਦੇ ਵਿੱਚ ਕੁਝ ਮਿਲ ਗਿਆ। ਰਿਵਾਰਡ ਵੀ ਵਧਾਇਆ ਗਿਆ ਇਹ ਸਾਰੇ ਕੁਛ ਤੇ ਪਿੱਛੇ ਐਫ ਬੀ ਆਈ ਨੇ ਲੱਖ ਡਾਲਰ ਦਾ ਇਨਾਮ ਇਹਦੇ ਵਿੱਚ ਰੱਖਿਆ, ਕੋਈ ਵੀ ਇਨਫੋਰਮੇਸ਼ਨ ਜਿਹੜੀ ਨੈਂਸੀ ਤੱਕ ਲੀਡ ਕਰਦੀ ਆ, ਉਹਦੀ ਲੋਕੇਸ਼ਨ ਤੱਕ ਜਾਂ ਸਸਪੈਕਟ ਨੂੰ ਗ੍ਰਿਫਤਾਰ ਕਰਾਉਣ ਦੇ ਵਿੱਚ। ਤੇ ਦੂਜਾ ਬਹੁਤ ਵੱਡਾ ਪਬਲਿਕ ਦਾ ਰਿਸਪੌਂਸ, ਅਥਾਰਟੀਜ਼ ਜਿਹੜੀਆਂ ਉਹਨਾਂ ਨੂੰ ਲਗਭਗ ਤੇਰਾਂ ਹਜ਼ਾਰ ਟਿਪਸ ਮਿਲੀਆਂ ਜਦੋਂ ਦੀ ਨੈਂਸੀ, ਕਿਉਂਕਿ ਅੱਜ ਦੇਖ ਲਓ ਤੁਸੀਂ ਜਿਹੜੀ ਤੇਰਾਂ ਫਰਵਰੀ ਹੋ ਗਈ ਆ ਤੇ ਉਹ ਇੱਕ ਫਰਵਰੀ ਦੀ ਗੁਆਚੀ ਹੈ, ਇਕੱਤੀ ਜਨਵਰੀ ਦੀ ਰਾਤ ਦੀ। ਤੇ ਐਵੀਡੈਂਸ ਜਿਹੜੇ ਆ ਕੁਛ ਉਹਦੇ ਨੇੜੇ ਬਲੱਡ ਆ ਜਿਹੜਾ ਉਹ ਇਹਦੇ ਨੈਂਸੀ ਦੇ ਡੀ ਐਨ ਏ ਦੇ ਨਾਲ ਮੈਚ ਕਰਦਾ ਮਿਲਿਆ ਉਹਦੇ ਪੋਰਚ ਦੇ ਵਿੱਚ, ਤੇ ਕਈ ਜਿਹੜੇ ਗਲਵਜ਼ ਜਿਹੜੇ ਆ ਉਹ ਵੀ ਟੈਸਟਿੰਗ ਲਈ ਇਕੱਠੇ ਕੀਤੇ ਜਾ ਰਹੇ ਆ। ਤੇ ਉਹ ਆਪਣੇ ਆਪ ਨਹੀਂ ਗਈ, ਇਹ ਗੱਲ ਪੱਕੀ ਪਤਾ ਆ ਉਹਦਾ, ਕਿਉਂਕਿ ਸੀਰੀਅਸ ਹੈਲਥ ਇਸ਼ੂ ਆ, ਉਹਨੂੰ ਡੇਲੀ ਮੈਡੀਕੇਸ਼ਨ ਚਾਹੀਦੀ ਆ। ਇਹ ਜਿਹੜਾ ਮਤਲਬ ਬਹੁਤ ਅਨਲਾਈਕਲੀ ਆ ਕਿ ਉਹ ਆਪਣੇ ਆਪ ਕਿਤੇ ਚਲੇ ਗਈ ਹੋਵੇ ਤੇ ਉੱਥੋਂ ਮੁੜ ਕੇ ਨਾ ਆਈ ਹੋਵੇ। ਸੋ ਹੁਣ ਉਹ ਜਿਹੜੇ ਤੇ ਸ਼ੱਕ ਆ ਉਹਦਾ ਹੀ ਆ ਡਿਟੇਲਸ ਜਿਹੜੀਆਂ ਜਾਰੀ ਕੀਤੀਆਂ ਗਈਆਂ ਤੇ ਜਿਹਦੇ ਵਿੱਚੋਂ ਆਸ ਕੀਤੀ ਜਾ ਰਹੀ ਆ ਕਿ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਫੜਿਆ ਜਾਵੇ ਤੇ ਨੈਂਸੀ ਨੂੰ ਸਹੀ ਸਲਾਮਤ ਘਰ ਵਾਪਸ ਲਿਆਂਦਾ ਜਾ ਸਕੇ।
ਅਗਲੀ ਗੱਲਬਾਤ ਇਸ ਵੇਲੇ ਠੰਡ ਦੀ ਆ। ਕਈ ਦਹਾਕਿਆਂ ਤੋਂ ਬਾਅਦ ਅਮਰੀਕਾ ਦੇ ਵਿੱਚ ਇੰਨੀ ਜ਼ਿਆਦਾ ਠੰਡ ਪਈ ਆ, ਖਾਸ ਕਰਕੇ ਜਿਹੜੇ ਕੁਝ ਪਾਰਟਸ ਨੇ ਨਾਰਥ ਈਸਟ ਤੇ ਮਿਡ ਐਟਲਾਂਟਿਕ ਦੇ, ਤੇ ਜਿਹੜਾ ਕੋਲਡੈਸਟ ਵਿੰਟਰ ਪਿਛਲੇ ਵੀਹ ਤੋਂ ਜ਼ਿਆਦਾ ਸਾਲਾਂ ਵਿੱਚ ਦੱਸੀ ਜਾ ਰਹੀ ਹੈ। ਜਿਹੜੀ ਵਾਸ਼ਿੰਗਟਨ ਡੀਸੀ ਆ, ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਵਾਸ਼ਿੰਗਟਨ ਡੀਸੀ ਦੇ ਵਿੱਚ ਸਭ ਤੋਂ ਜ਼ਿਆਦਾ ਠੰਡ ਪਈ ਸੀ ਤੇ ਜਿਹੜਾ ਉਹਦੇ ਤੋਂ ਬਾਅਦ ਦੋ ਹਜ਼ਾਰ ਦਸ ਗਿਆਰਾਂ ਤੋਂ ਬਾਅਦ ਹੁਣ ਜਿਹੜੀ ਸਭ ਤੋਂ ਜ਼ਿਆਦਾ ਠੰਡ ਇਸ ਵੇਲੇ ਪਈ ਆ। ਜਿਹੜੀ ਨਿਊਯਾਰਕ ਆ, ਬੱਤੀਆਂ ਸਾਲਾਂ ਦੇ ਵਿੱਚ ਇੰਨੀ ਠੰਡ ਨਹੀਂ ਪਈ ਜਿੰਨੀ ਐਤਕੀ ਉੱਥੇ ਠੰਡ ਪਈ ਆ। ਪਿਛਲੇ ਸਮੇਂ ਦੇ ਵਿੱਚ ਚੁਰਾਨਵੇਂ ਪਚਾਨਵੇਂ ਦੇ ਵਿੱਚ ਤੀਹ ਸਾਲ ਤੋਂ ਵੀ ਜ਼ਿਆਦਾ ਹੋ ਗਏ ਉੱਥੇ ਇੰਨੀ ਠੰਡ ਪਈ ਹੈ। ਬਾਲਟੀਮੋਰ ਮੈਰੀਲੈਂਡ ਦੇ ਵਿੱਚ ਦੱਸਦੇ ਆ ਕਿ ਜਿਹੜਾ ਕੋਲਡੈਸਟ ਸੀਗਾ ਉੱਨੀ ਸੌ ਅੱਸੀ ਦੇ ਵਿੱਚ ਸੀਗਾ ਤੇ ਉਹ ਹੁਣ ਅੱਸੀ ਤੋਂ ਲੈ ਕੇ ਹੁਣ ਤੱਕ ਦੇਖ ਲਓ ਉਨੀ ਠੰਡ। ਇੱਥੇ ਵੀ ਮੌਸਮ ਬਹੁਤ ਜ਼ਿਆਦਾ ਠੰਡਾ ਰਿਹਾ। ਮਿਡ ਵੈਸਟ ਤੇ ਜਿਹੜੀਆਂ ਸਾਊਥ ਈਸਟ ਵਾਲੀਆਂ ਆ, ਉੱਥੇ ਵੀ ਦੱਸਿਆ ਜਾ ਰਿਹਾ ਕਿ ਮਿਡ ਵੈਸਟ ਦੀਆਂ, ਮਿਡ ਸਾਊਥ ਦੀਆਂ ਜਿਹੜੀਆਂ ਸਟੇਟਸ ਨੇ, ਕਈ ਪਾਰਟਸ ਫਲੋਰੀਡਾ ਦੇ, ਉੱਥੇ ਜਿਹੜੀ ਇਹ ਮਤਲਬ ਜਿਹੜੀ ਵੀਹਾਂ ਸਾਲਾਂ ਦੇ ਵਿੱਚ ਇੰਨੀ ਪਈ ਆ। ਹੁਣ ਗ੍ਰੇਟ ਲੇਕਸ ਆ, ਉਹ ਬਹੁਤ ਬੁਰੀ ਤਰ੍ਹਾਂ ਉੱਥੇ ਜੰਮੀਆਂ ਪਈਆਂ ਦੱਸੀਆਂ ਜਾ ਰਹੀਆਂ ਕਿ ਬਿਲਕੁਲ ਉੱਥੇ ਬਰਫ਼ ਬਣੀ ਪਈ ਹੈ ਸਾਰਾ ਕੁਛ। ਲੇਕ ਐਰੀ ਲਗਭਗ ਛਿਆਨਵੇਂ ਪਰਸੈਂਟ ਆਈਸ ਦੇ ਨਾਲ ਢਕੀ ਪਈ ਆ, ਇਹ ਵੀ ਦਸਾਂ ਸਾਲਾਂ ਦੇ ਵਿੱਚ ਸਭ ਤੋਂ ਜ਼ਿਆਦਾ ਦੱਸੀ ਗਈ ਹੈ। ਤੇ ਲੇਕ ਮਿਸ਼ੀਗਨ ਦੇ ਉੱਤੇ ਵੀ ਸਾਰੀ ਦੀ ਸਾਰੀ ਬਰਫ਼ ਜੰਮੀ ਪਈ ਆ। ਹਡਸਨ ਰਿਵਰ ਜਿਹੜਾ ਨਿਊਯਾਰਕ ਦੇ ਵਿੱਚ ਆ, ਉਹਦਾ ਵੀ ਲਗਭਗ ਇੱਦਾਂ ਦਾ ਹਾਲ ਦੱਸਿਆ ਜਾ ਰਿਹਾ। ਨਿਊ ਇੰਗਲੈਂਡ ਦੇ ਦਰਿਆ ਇਸ ਵੇਲੇ ਜੰਮੇ ਪਏ ਆ, ਜਿਨ੍ਹਾਂ ਦੇ ਵਿੱਚ ਕੈਂਟੀਕਟ ਰਿਵਰ ਆ, ਸੀ ਟੀ ਐਮ ਏ, ਉੱਥੇ ਵੀ ਬਹੁਤ ਮੋਟੀ ਬਰਫ਼ ਦੀ ਤਹਿ ਕਹਿ ਲਓ ਉੱਥੇ ਚੜ੍ਹੀ ਆ। ਜਿਹੜੇ ਫੈਰੀ ਟ੍ਰਿਪ ਆ ਉਧਰਲੇ ਪਾਸੇ ਨੂੰ ਜਾਣ ਵਾਲੇ ਮੈਸਾਚਿਊਸੀ ਨੂੰ, ਉਹ ਕੈਂਸਲ ਕੀਤੇ ਗਏ ਆ ਤੇ ਉਹਨਾਂ ਦੇ ਵਿੱਚ ਹੁਣ ਜਿਹੜਾ ਅੱਗੇ, ਕਿਉਂਕਿ ਇਹ ਬਰਫ਼ ਜਿਹੜੀ ਆ ਬਹੁਤ ਵੱਡਾ ਅੜਿੱਕਾ ਬਣ ਰਹੀ ਆ। ਕਈ ਉਹਨਾਂ ਥਾਵਾਂ ਦੇ ਉੱਤੇ ਜਿੱਥੇ ਪਹਿਲਾਂ ਕਦੇ ਬਰਫ਼ ਨਹੀਂ ਪੈਂਦੀ ਸੀ, ਉੱਥੇ ਵੀ ਕਈ ਫਲਰੀਜ਼ ਦੇਖੀਆਂ ਗਈਆਂ। ਕੇਪ ਕੋਰਲ ਦੇ ਵਿੱਚ ਫਲੋਰੀਡਾ ਦੇ ਵਿੱਚ ਦੱਸਿਆ ਗਿਆ। ਇਸੇ ਤਰ੍ਹਾਂ ਜਿਹੜੀ ਬਰਮੂਡਾ ਦੇ ਵਿੱਚ ਬਹੁਤ ਘੱਟ ਆ ਕਦੇ ਬਰਫ਼ ਪਈ ਹੋਵੇ, ਉੱਥੇ ਸਨੋਫਾਲ ਹੋਈ ਆ। ਤੇ ਕਿਊਬਾ ਦੇ ਵਿੱਚ ਵੀ ਟੈਂਪਰੇਚਰ ਫਰੀਜ਼ਿੰਗ ਦੇ ਉੱਤੇ ਪਹੁੰਚ ਗਿਆ, ਇਹ ਵੀ ਪਹਿਲੀ ਵਾਰੀ ਰਿਕਾਰਡ ਦੇ ਉੱਤੇ ਆ। ਸੋ ਜਿਹੜਾ ਸ਼ਾਰਲਟ ਆ, ਇੱਥੇ ਵੀ ਜਿਹੜਾ ਉਹ ਸਾਲਟ ਲੇਕ ਸਿਟੀ ਨਾਲੋਂ ਜ਼ਿਆਦਾ ਠੰਡਾ ਦੱਸਿਆ ਜਾ ਰਿਹਾ। ਤੇ ਇਹ ਮੌਸਮ ਦੇ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਆ ਰਹੀਆਂ ਤੇ ਮੌਸਮ ਜਿਹੜਾ ਆ ਉਹ ਕਿਸੇ ਹੜ੍ਹ, ਚਾਹੇ ਝੱਖੜ, ਤੂਫਾਨ ਤੇ ਠੰਡ, ਬਹੁਤ ਵੱਡਾ ਬਦਲਾਅ ਸਾਰੇ ਕੁਝ ਦੇ ਵਿੱਚ ਇਸ ਵੇਲੇ ਆ ਰਿਹਾ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।